ਅ, ਮਾਨਯੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਜਿਹੜਾ ਸੀ ਅੱਜ ਇੱਕ ਨਾਕਾਬੰਦੀ ਆਪਰੇਸ਼ਨ ਸੀਲ ਤਹਿਤ ਸਵੇਰੇ ਛੇ ਤੋਂ ਛੇ ਵਜੇ ਤੋਂ ਲੈ ਕੇ ਦੁਪਹਿਰ ਦੇ ਇੱਕ ਵਜੇ ਤੱਕ ਜਿਹੜੀ ਇੰਟਰਸਟੇਟ ਜਿਹੜੀ ਨਾਕਾਬੰਦੀ ਕਰਨ ਦੇ ਹੁਕਮ ਹੋਇਆ ਸੀ, ਜਿਸ ਦੇ ਸੰਬੰਧ ਦੇ ਵਿੱਚ ਅਸੀਂ ਮਾਨਯੋਗ ਡੀਆਈਜੀ ਫਰੀਦਕੋਟ ਰੇਂਜ, ਮਾਨਯੋਗ ਐਸਐਸਪੀ ਸਾਹਿਬ ਮੁਕਤਸਰ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਜਿਹੜਾ ਹੈਗਾ ਸਾਡੇ ਸੱਤ ਨਾਕੇ, ਇੰਟਰਸਟੇਟ ਨਾਕੇ ਜਿਹੜੇ ਦੇ ਸਬ ਡਿਵੀਜ਼ਨ ਲੰਬੀ ਦੇ ਇਸ ਵੇਲੇ ਚੱਲ ਰਹੇ ਆ, ਤੇ ਸੱਤਾਂ ਨਾਕਿਆਂ ਦੇ ਵਿੱਚ ਜਿਹੜੀ ਹੈਗੀ ਅਸੀਂ ਜਿਹੜੀ ਨਜਾਇਜ਼ ਜਿਹੜੀ ਸ਼ਰਾਬ ਦੀ ਸਮਗਲਿੰਗ ਜਾਂ ਜਿਹੜਾ ਹੈਗਾ ਕੋਈ ਨਸ਼ਾ, ਨਜਾਇਜ਼ ਨਸ਼ਾ ਜਿਹੜਾ ਆਉਂਦਾ ਉਹਦੇ ਰਿਗਾਰਡਿੰਗ ਤੇ ਸ਼ੱਕੀ ਵਹੀਕਲਾਂ ਦੀ ਚੈਕਿੰਗ। ਨਸ਼ਾ ਤਸਕਰਾਂ ਨੂੰ ਜੀ ਅਸੀਂ ਇਹੀ ਆਪਣੇ ਵੱਲੋਂ ਕਹਿਣਾ ਚਾਹੁੰਦੇ ਹਾਂ ਕਿ ਮੁਕਤਸਰ ਜਿਹੜੀ ਪੁਲਿਸ ਹੈਗੀ ਉਹਨਾਂ ਦੇ ਖਿਲਾਫ ਜਿਹੜੇ ਸਖਤ ਐਕਸ਼ਨ ਕਰ ਰਹੀ ਹੈਗੀ। ਜਿਹੜੇ ਨਸ਼ਾ ਤਸਕਰੀ ਕਰਦੇ ਨੇ ਉਹ ਜਾਂ ਤਾਂ ਸਾਡਾ ਏਰੀਆ ਛੱਡ ਜਾਣ ਜਾਂ ਫਿਰ ਉਹ ਨਸ਼ਾ ਜਿਹੜਾ ਵੇਚਣਾ ਬੰਦ ਕਰ ਦੇਣ।